ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ ਤੇ ਜੀ ਆਇਆਂ ਨੂੰ ਜੀ Punjabi clothes channel ਤੇ। ਤੇ ਆਪ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਆ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਬਸ ਜੀ ਆਪਾਂ ਆਏ ਅੱਜ ਗੱਲਬਾਤ ਕਰਨ ਲਈ, ਬਸ ਵੀ ਆਪਾਂ ਵੀਡੀਓ ਬਣਾ ਰਹੇ ਆ। ਤੇ ਹਜੇ ਵੀ ਕਿਉਂਕਿ ਆਪਣਾ ਮੂਡ ਜਿਹਾ ਠੀਕ ਨਹੀਂ ਗਾ, ਰੇਸ਼ਾ ਰੂਸ਼ਾ ਜਿਹਾ ਬਾਹਲਾ ਹੋਇਆ ਪਿਆ, ਤੇ ਤਾਂ ਕਰਕੇ ਬਸ ਹੋਰ ਕੰਮ ਦੀ ਕੱਪੜੇ ਕੁੱਪੜਿਆਂ ਬਾਰੇ ਵੀਡੀਓ ਪਾਉਣ ਨੂੰ ਮਨ ਨਹੀਂ ਕੀਤਾ, ਤੇ ਮੈਂ ਚਲੋ ਆਪਾਂ ਬੈਠੇ ਗੱਲਬਾਤ ਹੀ ਕਰ ਲਈਏ। ਤੇ ਆਪਾਂ ਗਏ ਸੀ ਜੀ ਕੱਲ੍ਹ ਬਠਿੰਡੇ ਐਡਵਾਂਸ ਹਸਪਤਾਲ ਵਿੱਚ, ਕਿਉਂਕਿ ਡਾਕਟਰ ਫਿਰ ਵੱਡੇ ਨੂੰ ਤਾਂ ਰਿਪੋਰਟ ਦਿਖਾਉਣੀ ਸੀ। ਤਾਂ ਵੈਸੇ ਰਿਪੋਰਟ ਤਾਂ ਮੇਰੀ ਨੋਰਮਲ ਹੀ ਆਈ ਹੈ, ਡਾਕਟਰ ਕਹਿੰਦਾ ਵੀ ਰਿਪੋਰਟ ਨੋਰਮਲ ਹੀ ਆਈ ਆ। ਤੇ ਜੀ ਗਏ ਸੀ ਨਾਲੇ ਆਪਾਂ ਵੀ ਆਪਾਂ ਇਹਦੇ ਫਾਰਮ ਭਰਾਉਣੇ ਸੀਗੇ ਪੈਨਸਲ ਦੇ, ਵੀ ਕੈਂਸਰ ਵਾਲਿਆਂ ਦੀ ਪੈਨਸਲ ਵੱਜਦੀ ਆ, ਸਰਕਾਰ ਨੇ ਅਲਾਊਡ ਕੀਤਾ ਸੀ ਕਿਤੇ ਕੈਂਸਰ ਵਾਲਿਆਂ ਦੀ ਪੈਨਸਲ ਵੱਜਦੀ ਹੈ, ਤੇ ਜੀ ਆਪਾਂ ਉਹਦੇ ਬਾਰੇ ਗਏ ਸੀਗੇ। ਜਿੱਦੇ ਅਸੀਂ ਵੀਰਵਾਰ ਗਏ ਆ ਤਾਂ ਉੱਦੇ ਤਾਂ ਸਾਨੂੰ ਕਹਿ ਤਾ ਵੀ ਤੁਸੀਂ ਫਾਰਮ ਭਰਾ ਲਓ, ਤੇ ਜਦੋਂ ਕੱਲ੍ਹ ਗਏ ਹਾਂ ਅਸੀਂ ਤੇ ਕੱਲ੍ਹ ਫਿਰ ਕਹਿੰਦੇ ਵੀ ਮਰੀਜ਼ ਨਾਲ ਚਾਹੀਦਾ, ਤੇ ਮੈਂ ਗਈ ਨਹੀਂ ਸੀ ਕੱਲ੍ਹ, ਇਹ ਇਕੱਲੇ ਹੀ ਗਏ ਸੀਗੇ। ਕਹਿੰਦੇ ਹੁਣ ਸਾਨੂੰ ਮਰੀਜ਼ ਨਾਲ ਚਾਹੀਦਾ, ਮਰੀਜ਼ ਦਿਖਾਓ। ਤਾਂ ਬਈ ਉਹਨਾਂ ਨੇ ਫਾਰਮ ਭਰ ਕੇ ਨਹੀਂ ਦਿੱਤਾ, ਤੇ ਹੁਣ ਮੈਨੂੰ ਜਾਣਾ ਪਊਗਾ ਦੁਬਾਰੇ। ਹੁਣ ਅਸੀਂ ਵੀਰਵਾਰ ਜਾਵਾਂਗੇ ਤੇ ਫਿਰ ਡਾਕਟਰ ਸਾਹਿਬ ਦੇਖਣਗੇ, ਫਿਰ ਸਾਨੂੰ ਫਾਰਮ ਭਰ ਕੇ ਦੇਣਗੇ। ਤੇ ਕਿਉਂਕਿ ਬਈ ਵੀ ਇਹ ਸਰਕਾਰ ਨੇ ਕਾਨੂੰਨ ਕੱਢਿਆ ਵੀ ਕੈਂਸਰ ਵਾਲਿਆਂ ਦੀ ਪੈਨਸਲ ਵੱਜਣੀ ਚਾਹੀਦੀ ਆ, ਤੇ ਪੈਨਸਲ ਵੱਜਦੀ ਹੈ ਬਈ ਜਿਹਦੀ ਤੀਜੀ ਜਾਂ ਚੌਥੀ ਸਟੇਜ 'ਤੇ ਹੈ ਉਹਦੀ ਪੈਨਸਲ ਵੱਜਦੀ ਹੈ। ਜੇ ਕਿਸੇ ਮੇਰੇ ਭੈਣ ਭਰਾ ਨੂੰ ਕੋਈ ਮੇਰੇ ਵਾਂਗ ਦੁੱਖ ਤਕਲੀਫ ਹੈ ਤਾਂ ਆਪਦਾ ਜ਼ਰੂਰ ਗੌਰ ਕਰੋ ਤੇ ਆਪਦੀ ਪੈਨਸਲ ਬਣਾਓ ਬਈ। ਐਵੇਂ ਲੱਗਦਾ ਦਵਾਈ 'ਤੇ ਬਹੁਤ ਪੈਸੇ ਲੱਗਦੇ ਆ। ਵਧੀਆ ਬਈ 3000 ਹੀ ਵੱਜੂ, 3000 ਹੀ ਬਹੁਤ ਹੈ ਵੀ ਮਹੀਨੇ ਤੋਂ 3000 ਆ ਜਾਣਾ, ਆਪਦੀ ਦਵਾਈ ਬੂਟੀ ਲੈ ਲੈਂਦਾ ਬੰਦਾ, ਆਪਦਾ ਕੁਛ ਖਾ ਪੀ ਲੈਂਦਾ। ਤੇ ਤਾਂ ਕਰਕੇ ਵੀ ਸਾਰੇ ਫਿਰ ਪ੍ਰੂਫ ਮੰਗਦੇ ਆ, ਡਾਕਟਰ ਸਾਹਿਬ ਵੀ ਸਾਰਾ ਕੁਛ ਦੇਖ ਕੇ ਫਿਰ ਲਿਖ ਕੇ ਦਿੰਦੇ ਆ। ਤੇ ਤਾਂ ਕਰਕੇ ਬਈ ਵੀ ਮੈਨੂੰ ਹੁਣ ਫੇਰ ਵੀਰਵਾਰ ਜਾਣਾ ਪਊਗਾ।
ਫਿਰ ਸਾਡਾ ਫਾਰਮ ਭਰ ਕੇ ਦੇਣਗੇ। ਅੱਗੇ ਦੇਖੋ ਫਿਰ ਕੀ ਬਣਦਾ। ਊਂ ਤਾਂ ਮੈਂ ਇਹ ਤੋਂ ਪਹਿਲਾਂ ਬਹੁਤ ਭਕਾਈ ਕਰ ਚੁੱਕੀ ਹਾਂ। ਕਈ ਵਾਰੀ ਮੈਂ ਸਰਸੇ ਵੀ ਜਾ ਆਈ ਬਈ, ਕਈ ਵਾਰੀ ਸਰਸੇ ਵੀ ਜਾ ਆਏ ਅਸੀਂ ਪੈਨਸਲ ਵਾਸਤੇ, ਪਰ ਕਿਤੋਂ ਹਜੇ ਉਹ ਨਹੀਂ, ਪਤਾ ਨਹੀਂ ਲੱਗਿਆ ਗਾ। ਅਤੇ ਪਹਿਲਾਂ ਅਸੀਂ ਸਾਡੇ ਇੱਥੇ ਸਰਕਾਰੀ ਹਸਪਤਾਲ 'ਚ ਵੀ ਮੇਰੀ ਫਾਈਲ ਲੈ ਗਏ ਸੀਗੇ, ਉਹਨਾਂ ਨੇ ਵੀ ਊਂ ਤਾਂ ਫਾਰਮ ਭਰੇ ਆ, ਪਰ ਹਜੇ ਤੱਕ ਕੁਛ ਨਹੀਂ ਆਇਆ, ਕੁਛ ਨਹੀਂ ਬਣਿਆ। ਪਰ ਬਈ ਆਏਂ ਆ, ਸਰਕਾਰੀ ਵਾਲੇ ਤਾਂ ਐ ਨਹੀਂ ਪਤਾ ਕਿੱਥੇ ਸਿੱਟ ਦੇਣ ਰੱਦੀ ਇਕੱਠੀ ਕਰਕੇ, ਤਾਂ ਉਹਨਾਂ ਦੀ ਕੌਣ ਗੌਰ ਕਰਦਾ, ਕਿਉਂਕਿ ਉਹਨਾਂ ਨੇ ਤਾਂ ਆਪਦੀਆਂ ਤਨਖਾਹਾਂ ਲੈਣੀਆਂ ਵੀ ਆਪਣੇ ਵਰਗੇ ਗਰੀਬਾਂ ਤੋਂ ਕਿਸੇ ਨੇ ਕੀ ਲੈਣਾ। ਅਤੇ ਤਾਂ ਕਰਕੇ ਫਿਰ ਅਸੀਂ ਵੀ ਸਾਨੂੰ ਡਾਕਟਰ ਕਹਿੰਦਾ, ਇਹ ਸਰਕਾਰੀ ਵਾਲੇ, ਸੋਰੀ, ਸਰਸੇ ਵਾਲੇ ਕਹਿੰਦੇ ਵੀ ਦੁਬਾਰੇ ਫਾਰਮ ਭਰ ਕੇ ਦਿਓ ਸਾਨੂੰ। ਤਾਂ ਫਿਰ ਬਈ ਹੁਣ ਮੈਂ ਵੀਰਵਾਰ ਦੁਬਾਰੇ ਜਾਊਂਗੀ, ਤਾਂ ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਫਾਰਮ ਭਰਾ ਕੇ ਲਿਆਵਾਂਗੇ, ਫਾਰਮ ਭਰਾ ਕੇ ਆ ਕੇ ਫਿਰ ਸਾਨੂੰ ਸਰਸੇ ਫੜਾਉਣ ਜਾਣਾ ਪਊਗਾ। ਤਾਂ ਅੱਗੇ ਦੇਖੋ ਫਿਰ ਕੀ ਬਣਦਾ, ਕੀ ਕਹਿਣਗੇ। ਚਲੋ ਚੰਗੀ ਗੱਲ ਹੈ ਬਾਈ, ਜੇ ਪੈਨਸਲ ਬੱਝ ਜੇ ਤਾਂ ਆਪਦਾ ਖਰਚਾ ਪਾਣੀ ਦਵਾਈ ਬੂਟੀ ਦਾ ਨਿਕਲ ਹੀ ਜਾਂਦਾ। ਅਤੇ ਪੈਸੇ ਦੀ ਤਾਂ ਬਈ ਬਹੁਤ ਲੋੜ ਪੈਂਦੀ, ਕਿਉਂਕਿ ਜਿਹੜੇ ਘਰ 'ਚ ਮਰੀਜ਼ ਹੋਵੇ ਬਈ ਉੱਥੇ ਤਾਂ ਖਾਸ ਕਰਕੇ ਹੀ ਪੈਸੇ ਬਹੁਤ ਲੱਗਦੇ ਹੈ। ਅਤੇ ਜਿੱਥੇ ਮਰੀਜ਼ ਹੈ ਵੀ ਉੱਥੇ ਤਾਂ ਬਹੁਤ ਘਰ ਲੱਗਦਾ, ਬਹੁਤ ਪੈਸੇ ਲੱਗਦੇ, ਕਿਉਂਕਿ ਦਵਾਈਆਂ ਹੀ ਨਹੀਂ ਪੂਰੀਆਂ ਆਉਂਦੀਆਂ ਮਰੀਜ਼ ਦੀਆਂ। ਤਾਂ ਅੱਜ ਆਹ ਦੁਖਣ ਲੱਗ ਗਿਆ, ਅੱਜ ਦੁਖਣ ਲੱਗ ਗਿਆ, ਕਦੇ ਬੁਖਾਰ ਹੋ ਗਿਆ, ਕਦੇ ਰੇਸ਼ਾ ਹੋ ਗਿਆ, ਕਦੇ ਢਿੱਡ ਦੁਖਣ ਲੱਗ ਗਿਆ, ਬਸ ਆਹ ਕੁਛ ਚੱਲਦਾ ਬਈ ਮਰੀਜ਼ ਦਾ। ਜਦੋਂ ਮਰੀਜ਼ ਤਾਂ ਮਰੀਜ਼ ਹੀ ਹੁੰਦਾ ਬਈ। ਅਤੇ ਤਾਂ ਕਰਕੇ ਕਹਿੰਦੇ ਵੀ ਚਲੋ ਕਿਤੇ ਪੈਨਸਲ ਵੱਜ ਜੇ ਤਾਂ ਕੁਛ ਬਈ ਮਦਦ ਮਿਲਣ ਲੱਗ ਜੂਗੀ। ਅਤੇ ਹੋਰ ਜੀ, ਬਸ ਜੀ ਆਪਣੀ ਅੱਜ ਦੀ ਸੀ ਇਹੀ ਵੀਡੀਓ। ਮੈਂ ਕਿਹਾ ਚਲੋ ਆਪਾਂ ਜੋ ਵੀ ਗੱਲਬਾਤ ਹੈ ਭੈਣਾਂ ਨਾਲ ਸਾਂਝੀ ਕਰ ਲਈਏ। ਤਾਂ ਬਈ ਪਹਿਲਾਂ ਤਾਂ ਹੁਣ ਤਾਂ ਮੈਨੂੰ ਬਈ ਕਿਰਾਂ ਆਹ ਕੋਟੀਆਂ ਤਿਆਰ ਕਰਕੇ ਦੇਣੀ, ਇਹਨਾਂ ਦੀ ਬਹੁਤ ਕਾਹਲ ਹੈ। ਰਾਤ ਮੈਥੋਂ ਬੁਣਿਆ ਨਹੀਂ ਗਿਆ, ਕਿਉਂਕਿ ਰਾਤ ਮੈਨੂੰ ਬੁਖਾਰ ਅਤੇ ਰੇਸ਼ਾ ਬਹੁਤ ਜ਼ਿਆਦਾ ਸੀਗਾ। ਫਿਰ ਮੈਂ ਦਵਾਈ ਮੰਗਵਾ ਕੇ ਲਈ ਅਤੇ ਮੈਂ ਖਸਖਸ ਦਾ ਕਾੜ੍ਹਾ ਲਿਆ ਜੀ, ਪਰਸੋਂ ਵੀ ਲਿਆ, ਰਾਤ ਵੀ ਲਿਆ, ਊਂ ਮੈਨੂੰ ਉਹਦੇ ਨਾਲ ਕੁਛ ਬਹੁਤ ਫਰਕ ਆ। ਫਿਰ ਜੀ ਮੈਂ ਰਾਤ ਇੱਕ ਗੋਲੀ ਵੀ ਲੈ ਲਈ ਸਿਰ ਦਰਦ ਵਾਲੀ। ਊਂ ਮੈਂ ਆਮ ਗੋਲੀ ਲੈ ਨਹੀਂ ਸਕਦੀ, ਕਿਉਂਕਿ ਫਿਰ ਮੈਨੂੰ ਤੇਜ਼ਾਬ ਮੇਰਾ ਬਾਹਲਾ ਵੱਧ ਜਾਂਦਾ। ਪਰ ਮੈਂ ਅੱਧੀ ਗੋਲੀ ਲਈ ਰਾਤ ਤਾਂ ਮੈਂ ਠੀਕ ਰਹੀ, ਅੱਧੀ ਮੈਂ ਸਵੇਰੇ ਉੱਠ ਕੇ ਫੇਰ ਲੈ ਲਈ, ਤਾਂ ਕੁਛ ਮੈਨੂੰ ਫਰਕ ਹੈ ਰੇਸ਼ੇ ਨੂੰ। ਅਤੇ ਮੈਨੂੰ ਆਹ ਕੋਟੀ ਦੀ ਬਹੁਤ ਜ਼ਿਆਦਾ ਕਾਹਲੀ ਹੈ। ਕੱਲ੍ਹ ਵੀ ਭੈਣ ਦਾ ਫੋਨ ਆਇਆ, ਕਹਿੰਦੀ ਬਈ ਸਾਨੂੰ ਛੇਤੀ ਦਿਓ ਕੋਟੀ ਤਿਆਰ ਕਰਕੇ। ਤਾਂ ਫਿਰ ਮੈਥੋਂ ਰਾਤ ਘੱਟ ਬੁਣਿਆ ਗਿਆ, ਅਤੇ ਅੱਜ ਬਈ ਮੈਂ ਇਹ ਕੱਲ੍ਹ ਨੂੰ ਤਿਆਰ ਕਰਕੇ ਦੇਣੀ ਆ, ਹਜੇ ਮੇਰੀ ਬਾਜੂ ਰਹਿੰਦੀ ਹੈ ਇਹ। ਤਾਂ ਮੈਨੂੰ ਅੱਜ ਰਾਤ ਨੂੰ ਡਿਊਟੀ ਲਾਉਣੀ ਪਊ, ਰਾਤ ਨੂੰ ਬੁਣਨੀ ਪਊਗੀ।
ਤੇ ਹੋਰ ਬਈ ਮੇਰੀ ਕਿਸੇ ਭੈਣ ਭਰਾ ਨੂੰ ਕੋਈ ਕੋਟੀ, ਜਾਕਟ, ਸਵੈਟਰ ਕਾਸੇ ਦੀ ਵੀ ਲੋੜ ਹੋਵੇ ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਮੇਰਾ ਹੈਗਾ ਜੀ ਨੰਬਰ, ਕਾਲ ਨੰਬਰ ਹੈ ਜੀ ਮੇਰਾ 9350697902 ਤੇ WhatsApp number ਹੈਗਾ ਜੀ ਮੇਰਾ 859116361। ਤੇ ਹੋਰ ਜੀ ਆਪਾਂ ਇਸੇ ਤਰ੍ਹਾਂ ਹੀ ਵੀਡੀਓ ਪਾਉਂਦੇ ਰਵਾਂਗੇ, ਆਪਦੀ ਸਿਹਤ ਬਾਰੇ, ਆਪਦੇ ਕੰਮਾਂ ਧੰਦਿਆਂ ਬਾਰੇ ਦੱਸਦੇ ਰਵਾਂਗੇ। ਤੇ ਇੱਕ ਮੇਰੀ ਭੈਣ ਆਈ ਸੀ ਕੱਲ੍ਹ ਇੱਥੋਂ, ਕਹਿੰਦੀ ਦੀਦੀ ਮੈਨੂੰ ਸਿਲਾਈਆਂ ਦਾ ਕੰਮ ਸਿਖਾ ਦੇ। ਮੈਂ ਕਿਹਾ ਕੋਈ ਨਹੀਂ ਵੀਰੇ ਸਿਖਾ ਦਾਂਗੇ। ਕਹਿੰਦੀ ਆਪਦੀ ਮਿਹਨਤ ਲੈ ਲਈ। ਮੈਂ ਕਿਹਾ ਕੋਈ ਨਾ, ਮਿਹਨਤ ਨੂੰ ਕੀ ਖਾਸ ਗੱਲ ਹੈ, ਕਿੱਡਾ ਕੁ ਵੱਡਾ ਕੰਮ ਹੈ, ਕੋਈ ਨਾ। ਮੈਂ ਕਿਹਾ ਬਈ ਮੈਂ ਸਿਖਾ ਦੂੰ, ਕੀ ਗੱਲ ਹੈ, ਚੱਲ ਆਪਾਂ ਆਪੋ ਆਪਣੇ ਕਰਮ ਖਾਣੇ ਆ ਬਈ, ਹੈ ਨਾ, ਕੋਈ ਕਿਸੇ ਦੇ ਕਰਮ ਨਹੀਂ ਖਾਂਦਾ, ਆਪਾਂ ਆਪੋ ਆਪਣੇ ਕਰਮ ਖਾਣੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਥੋੜ੍ਹਾ ਜਿਹਾ, ਮੈਂ ਕਿਹਾ ਮੈਂ ਜਾ ਆਵਾਂ ਹਸਪਤਾਲ 'ਚ, ਇੱਕ ਦੋ ਦਿਨਾਂ ਦਾ ਕੰਮ ਹੈ, ਮੈਂ ਕਿਹਾ ਮੈਂ ਕਰ ਲਾਂ ਤਾਂ ਫਿਰ ਮੈਂ ਕਿਹਾ ਮੈਂ ਚੱਲ ਤੈਨੂੰ ਸਿਖਾ ਦਿਆ ਕਰੂੰਗੀ। ਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਬਈ ਜੋ ਵੀ ਮੇਰੀਆਂ ਭੈਣਾਂ ਘਰੇ ਰਹਿੰਦੀਆਂ, ਬਾਹਰ ਕਿਤੇ ਨਹੀਂ ਜਾ ਸਕਦੀਆਂ, ਹੈ ਨਾ, ਘਰੇ ਬੈਠਾ ਆਪਦਾ ਕੋਈ ਮਰਜ਼ੀ ਕੰਮ ਚਲਾਓ ਬਈ, ਆਪਦਾ ਕੰਮ ਕਰੋ, ਸਿਲਾਈ ਕਰੋ, ਕਢਾਈ ਕਰੋ, ਕੋਈ ਮਰਜ਼ੀ ਕੰਮ ਕਰੋ, ਆਪਦੀ ਮਿਹਨਤ ਜਾਰੀ ਰੱਖੋ ਬਈ। ਮਿਹਨਤ ਨੂੰ ਫਲ ਜ਼ਰੂਰ ਲੱਗਦੇ ਆ, ਆਪਦੀ ਮਿਹਨਤ ਜਾਰੀ ਰੱਖੋ। ਤੇ ਭੈਣ ਨੂੰ ਫਿਰ ਮੈਂ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਬਈ, ਮੈਂ ਜ਼ਰੂਰ ਸਿਖਾਉਂਗੀ ਤੈਨੂੰ ਸਿਲਾਈਆਂ ਦਾ ਕੰਮ। ਮੈਨੂੰ ਕਹਿੰਦੀ ਤੂੰ ਆਪਦੀ ਮਿਹਨਤ ਲੈ ਲਈ। ਮੈਂ ਕਿਹਾ ਨਹੀਂ, ਮਿਹਨਤ ਨਹੀਂ ਮੈਂ ਲੈਂਦੀ, ਕੋਈ ਗੱਲ ਨਹੀਂ, ਕੀ ਖਾਸ ਗੱਲ ਹੈ। ਮੈਂ ਕਿਹਾ ਜੇ ਰੋਜ਼ ਮੈਂ ਤੈਨੂੰ ਘੰਟਾ ਅੱਧਾ ਘੰਟਾ ਦੱਸ ਦਿਆ ਕਰੂੰਗੀ ਤਾਂ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਸਿਖਾ ਦੂੰਗੀ ਤੈਨੂੰ। ਤੇ ਚਲੋ ਫਿਰ ਭੈਣ ਕਹਿੰਦੀ ਠੀਕ ਹੈ ਬਈ। ਤਾਂ ਮੈਂ ਕਿਹਾ ਚੱਲ ਮੈਂ ਦਵਾਈ ਦਵੂਈ ਲੈ ਆਵਾਂ, ਫਿਰ ਆ ਕੇ ਫਿਰ ਮੈਂ ਕਿਹਾ ਵੀ ਤੈਨੂੰ ਮੈਂ ਚੱਲ ਦੱਸ ਦਿਆ ਕਰੂੰਗੀ, ਨਾਲੇ ਮੇਰੇ ਕੋਲ ਖਿੱਚ ਦਾ ਕੰਮ ਹੈ ਥੋੜ੍ਹਾ ਜਿਹਾ, ਮੈਂ ਇਹ ਕੰਮ ਕੱਢ ਦਿਆਂ। ਤਾਂ ਠੀਕ ਹੈ ਜੀ। ਤੇ ਬਸ ਆਪਾਂ ਹੁਣ ਜਾਣਾ ਜੀ ਦੁਬਾਰੇ ਵੀਰਵਾਰ ਡਾਕਟਰ ਨੂੰ ਮਿਲਣ ਤੇ ਫਾਰਮ ਭਰਾਉਣ ਆਪਾਂ ਪੈਨਸਲ ਬਾਰੇ। ਤੇ ਮੈਂ ਇਹੀ ਕਹਿੰਦੀ ਸੀ ਮੇਰੀਆਂ ਭੈਣਾਂ ਨੂੰ ਵੀ ਜੇ ਵੀ ਕਿਸੇ ਨੂੰ ਕੋਈ ਮੇਰੇ ਵਾਂਗੂ ਕਿਸੇ ਮੇਰੇ ਵੀਰ ਭੈਣ ਭਰਾ ਨੂੰ ਕੋਈ ਪ੍ਰੋਬਲਮ ਹੈਗੀ ਕੈਂਸਰ ਦੀ, ਤਾਂ ਜ਼ਰੂਰ ਤੁਸੀਂ ਆਪਦੀ ਭੱਜ ਦੌੜ ਕਰਕੇ ਤੇ ਪੈਨਸਲ ਬਣਾ ਲਓ। ਪੈਨਸਲ ਵੱਜਦੀ ਹੈ ਬਈ ਜ਼ਰੂਰ, ਜਿਹਦੀ ਤੀਜੀ ਜਾਂ ਚੌਥੀ ਸਟੇਜ 'ਤੇ ਆ। ਤੇ ਆਪਦੀ ਮਿਹਨਤ ਜਾਰੀ ਰੱਖੋ ਬਈ, ਆਪਦੇ ਕੰਮ ਧੰਦੇ ਕਰਦੇ ਰਹੋ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ।
ਮੇਰੀ ਵੀਡੀਓ ਅੱਗੇ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ ਸੋਹਣੇ ਸੋਹਣੇ। ਤੇ ਜੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਮੇਰੀਆਂ ਭੈਣਾਂ ਨੇ ਜ਼ਰੂਰ ਮੇਰੀ ਹੈਲਪ ਕਰਨੀ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਕਿਸੇ ਵੀ ਚੀਜ਼ ਵਾਸਤੇ ਕਿਵੇਂ ਵੀ ਲੋੜ ਹੋਵੇ ਤਾਂ ਜ਼ਰੂਰ ਆਪਾਂ ਨੰਬਰ ਦਿੱਤਾ ਅਤੇ ਤੁਸੀਂ ਮੈਨੂੰ ਮਰਜ਼ੀ ਕਾਲ ਕਰੋ, ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਕਈ ਵਾਰੀ ਬਈ ਵੀਡੀਓ ਬਣਾਉਂਦਿਆਂ ਵਿੱਚ ਗਲਤ ਵੀ ਬੋਲਿਆ ਜਾਂਦਾ ਤਾਂ ਆਪਾਂ ਜੀ ਸੋਰੀ ਚਾਹੁੰਦੇ ਹਾਂ। ਅਤੇ ਪਰ ਜਦੋਂ ਆਪਾਂ ਬਈ ਵੀਡੀਓ ਬਣਾਉਣ ਲੱਗ ਜਾਈਏ, ਫਿਰ ਰੋਜ਼ ਉਸੇ ਟਾਈਮ ਵੀਡੀਓ ਬਣਾਉਣੀ ਪੈਂਦੀ ਹੈ, ਇਹ ਸਭ ਤੋਂ ਵੱਡਾ ਕੰਮ ਲੱਗਦਾ ਹੁਣ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ।